ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ, ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਨਵੇਂ ਟੌਪਿਕ ਤੇ ਤੁਹਾਡੇ ਲਈ, ਕਿਉਂਕਿ ਗਰਮੀ ਦਾ ਮੌਸਮ ਹੈ ਤੇ ਗਰਮੀ ਦੇ ਮੌਸਮ ਵਿੱਚ ਬਹੁਤ ਹੀ ਮੱਖੀ ਮੱਛਰ ਹੋ ਜਾਂਦਾ, ਤੇ ਇਸ ਕਰਕੇ ਆਪਾਂ ਨੂੰ ਜ਼ਰੂਰਤ ਪੈਂਦੀ ਇਹਨਾਂ ਚੀਜ਼ਾਂ ਦੀ, ਤੇ ਉਹ ਚੀਜ਼ ਆਪਾਂ ਘਰ ਵਿੱਚ ਬਣਾਵਾਂਗੇ, ਤਿਆਰ ਕਰਾਂਗੇ। ਤੇ ਕਈ ਵਾਰੀ ਆਪਣੇ ਫਰਨੈਲ ਵੀ ਲਿਆਉਂਦੇ ਹਾਂ ਤਾਂ ਆਪਣੇ ਨਾ ਖਤਮ ਹੋ ਜਾਂਦੀ ਕਈ ਵਾਰੀ, ਤੇ ਘਰੇ ਆਪਣੇ ਕੁਛ ਚੀਜ਼ਾਂ ਪਈਆਂ ਹੁੰਦੀਆਂ ਜਿਨ੍ਹਾਂ ਤੋਂ ਆਪਾਂ ਤਿਆਰ ਕਰ ਸਕਦੇ ਹਾਂ। ਇਹ ਜਿਹੜੀ ਮੱਖੀ ਮੱਛਰ ਇਹਦੇ ਨਾਲ ਬਿਲਕੁਲ ਨਹੀਂ ਆਉਂਦਾ। ਤੇ ਇਹ ਹੈਗੀ ਜੀ ਆਪਣੇ ਕੋਲ ਫਰਨੈਲ ਦੀਆਂ ਗੋਲੀਆਂ, ਤੇ ਇਹ ਹੈਗੀ ਇੱਕ ਮੁਸ਼ਕਪੂਰ ਦੀ ਟਿੱਕੀ, ਤੇ ਇਹ ਥੋੜ੍ਹਾ ਜਿਹਾ ਲੂਣ ਲਿਆ ਆਪਾਂ। ਇਹਨਾਂ ਤਿੰਨਾਂ ਚੀਜ਼ਾਂ ਤੋਂ ਬਣਾ ਕੇ ਤਿਆਰ ਕਰਾਂਗੇ ਆਪਾਂ। ਇਹ ਜਿਹੜੀ ਚੀਜ਼ ਹੈ ਆਪਾਂ ਲਿਕੁਇਡ ਤਿਆਰ ਕਰਾਂਗੇ, ਤੇ ਜਦੋਂ ਵੀ ਆਪਾਂ ਪੋਚਾ ਲਾਵਾਂਗੇ ਤਾਂ ਉਹਦੇ ਵਿੱਚ ਪਾਵਾਂਗੇ ਤੇ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਆਉਂਦਾ, ਤੇ ਮੱਖੀ ਮੱਛਰ ਬਿਲਕੁਲ ਵੀ ਨਹੀਂ ਆਉਂਦਾ। ਤੇ ਇਹਦੀ ਜਿਹੜੀ ਸਮੈਲ ਸਮੈਲ ਹੀ ਇਹੋ ਜਿਹੀ ਹੁੰਦੀ ਹੈ ਤੇ ਜਿਹਦੇ ਨਾਲ ਆਪਣੇ ਨਹੀਂ ਆਉਂਦੀ ਮੱਖੀ ਮੱਛਰ, ਤੇ ਹੋਰ ਵੀ ਕੀੜੇ ਪਤੰਗੇ ਬੜੇ ਆਉਂਦੇ ਆ ਆਪਣੇ ਗਰਮੀ ਦੇ ਮੌਸਮ ਵਿੱਚ, ਉਹ ਵੀ ਆਪਣੇ ਨਹੀਂ ਆਉਂਦੇ। ਤੇ ਮੇਰੇ ਕੋਲ ਵੀ ਅੱਜ ਖਤਮ ਹੋਇਆ ਹੋਇਆ ਸੀ ਇਹ ਫਰਨੈਲ, ਤੇ ਮੈਂ ਮੇਰੇ ਕੋਲ ਇਹ ਪਈਆਂ ਸੀ ਫਰਨੈਲ ਦੀਆਂ ਗੋਲੀਆਂ। ਆਪਾਂ ਅਕਸਰ ਹੀ ਲਿਆ ਕੇ ਘਰਾਂ ਵਿੱਚ ਰੱਖ ਛੱਡਦੇ ਹਾਂ, ਕਿਉਂਕਿ ਕੱਪੜਿਆਂ ਦੇ ਵਿੱਚ, ਅਲਮਾਰੀਆਂ ਦੇ ਵਿੱਚ ਆਪਾਂ ਰੱਖਣੀਆਂ ਹੁੰਦੀਆਂ ਟਿੱਡੀਆਂ ਦਾ ਕਰਕੇ, ਤੇ ਇਹ ਜ਼ਰੂਰੀ ਹੁੰਦੀਆਂ ਰੱਖਣੀਆਂ। ਤੇ ਇਹ ਪਈਆਂ ਸੀ ਮੇਰੇ ਕੋਲ, ਤੇ ਮੈਂ ਕਿਹਾ ਚੱਲ ਆਪਾਂ ਇਹਦੇ ਤੋਂ ਆਪਾਂ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਇਹ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਾਂਗੇ ਸਾਰਾ, ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਫਿਰ ਹੀ ਤੁਹਾਨੂੰ ਪਤਾ ਲੱਗੂਗਾ ਆਪਾਂ ਕਿਸ ਤਰ੍ਹਾਂ ਇਹ ਸਾਰੀ ਚੀਜ਼ ਬਣਾਈ ਹੈ ਤੇ ਕਿਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ ਤਿਆਰ ਕਰਨਾ ਤੇ ਕਿੰਨੀ ਕਿੰਨੀ ਚੀਜ਼ ਪਾਉਣੀ, ਸਾਰਾ ਕੁਝ ਤੁਹਾਨੂੰ ਦੱਸਾਂਗੇ ਤੇ ਕਿਵੇਂ ਬਣਾਉਣਾ। ਇਹ ਆਪਾਂ ਲੈ ਲਿਆ ਜੀ ਪਾਣੀ। ਇਹ ਮੈਂ ਪਾਣੀ ਉਬਾਲ ਕੇ ਠੰਡਾ ਕਰ ਲਿਆ, ਕਿਉਂਕਿ ਮੈਂ ਕਿਹਾ ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ। ਇਹ ਉਬਾਲ ਕੇ ਰੱਖ ਲਿਆ ਸੀ ਮੈਂ ਪਾਣੀ, ਉਬਾਲ ਕੇ ਤੇ ਠੰਡਾ ਕਰ ਲਿਆ। ਤੇ ਜਿਹੜੀਆਂ ਇਹ ਚੀਜ਼ਾਂ ਆਪਾਂ ਇਹਦੇ 'ਚ ਭਾਂਡੇ 'ਚ ਨਹੀਂ ਪਾਉਣੀਆਂ। ਜੇ ਕੋਈ ਤੁਹਾਡੇ ਕੋਲ ਫਾਲਤੂ ਭਾਂਡਾ ਹੈਗਾ ਤਾਂ ਉਹਦੇ 'ਚ ਪਾ ਲਓ ਤੁਸੀਂ, ਨਹੀਂ ਤਾਂ ਆਪਾਂ ਇਹਨੂੰ ਆਪਾਂ ਪਹਿਲਾਂ ਪਾਣੀ ਨੂੰ ਬੋਤਲ 'ਚ ਪਾ ਲਾਂਗੇ ਤੇ ਬੋਤਲ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਰਲਾਵਾਂਗੇ, ਕਿਉਂਕਿ ਜਿਹੜੀਆਂ ਇਹਨਾਂ ਚੀਜ਼ਾਂ ਦੀ ਸਮੈਲ ਹੈ ਉਹ ਫਿਰ ਜਾਂਦੀ ਨਹੀਂ ਗੀ ਭਾਂਡੇ 'ਚੋਂ। ਤੇ ਜਾਂ ਫਿਰ ਤੁਹਾਡੇ ਕੋਲ ਕੋਈ ਫਾਲਤੂ ਭਾਂਡਾ ਪਿਆ ਤਾਂ ਉਹਦੇ ਵਿੱਚ ਤੁਸੀਂ ਇਹਨੂੰ ਬਣਾ ਸਕਦੇ ਹੋ। ਤੇ ਜਿਹੜੇ ਆਪਣਾ ਕੋਈ ਭਾਂਡਾ ਚਾਹ ਵਾਲਾ ਜਾਂ ਕਿਸੇ ਵੀ ਤਰ੍ਹਾਂ ਦਾ, ਉਹਦੇ ਵਿੱਚ ਨਾ ਤੁਸੀਂ ਬਣਾਇਓ, ਕਿਉਂਕਿ ਇਹਦੀ ਸਮੈਲ ਨਹੀਂ ਜਾਣੀ ਫਿਰ, ਤੇ ਇਸ ਗੱਲ ਦਾ ਧਿਆਨ ਰੱਖਿਓ। ਤੇ ਹੁਣ ਆਪਾਂ ਇਹਦੇ ਚੋਂ ਕੱਢ ਲੈਂਦੇ ਹਾਂ ਗੋਲੀਆਂ ਦੋ ਤਿੰਨ, ਤੇ ਫਿਰ ਆਪਾਂ ਤੁਹਾਨੂੰ ਬਣਾ ਕੇ ਵਿਖਾਉਣੇ ਆ ਇਹ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੇ ਦੇਖੋ ਆਪਣੇ ਕੋਲ ਇਹ ਗੋਲੀਆਂ ਪਈਆਂ, ਇਹ ਗੋਲੀਆਂ ਆਪਾਂ ਕੱਢ ਲਾਂਗੇ।
ਇਸ ਤਰ੍ਹਾਂ ਇਹਨਾਂ ਨੂੰ ਕੱਢ ਲੈਣਾ ਆਪਾਂ। ਇੱਥੇ ਇੱਕ ਲਿਫਾਫਾ ਰੱਖ ਲੈਂਦੇ ਹਾਂ, ਲਿਫਾਫੇ ਦੇ ਉੱਤੇ ਕੱਢ ਲੈਂਦੇ ਹਾਂ। ਤੇ ਇੰਨੀਆਂ ਕੁ ਰੱਖ ਲੈਂਦੇ ਹਾਂ ਆਪਾਂ, ਚਾਰ ਪੰਜ ਗੋਲੀਆਂ ਦਾ ਬਣਾ ਲੈਂਦੇ ਹਾਂ। ਤੇ ਆਪਣੀ ਮੁਸ਼ਕਪੂਰ ਦੀ ਟਿੱਕੀ ਇਹ ਵੀ ਇਹਦੇ ਵਿੱਚ ਪਾ ਲੈਂਦੇ ਹਾਂ ਆਪਾਂ। ਤੇ ਇਹਨਾਂ ਨੂੰ ਆਪਾਂ ਐਵੇਂ ਕਰਕੇ ਇਹ ਕੁੱਟ ਲੈਣਾ ਪੇਸਟ ਇਹਦਾ ਨਾ, ਪਾਊਡਰ ਜਿਹਾ ਬਣਾ ਲੈਣਾ ਆਪਾਂ ਇਸ ਤਰ੍ਹਾਂ ਕੁੱਟ ਕੇ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਕੁੱਟਿਆ ਜਾਂਦਾ। ਦੇਖੋ, ਇਸ ਤਰ੍ਹਾਂ ਆਪਾਂ ਕੁੱਟ ਲੈਣਾ ਇਹਨਾਂ ਨੂੰ, ਚੰਗੀ ਤਰ੍ਹਾਂ ਪੀਸ ਲੈਣਾ। ਪੀਸ ਕੇ ਤੁਹਾਨੂੰ ਵਿਖਾਉਣੇ ਚੰਗੀ ਤਰ੍ਹਾਂ। ਹਾਂਜੀ, ਤੇ ਵੇਖੋ ਆਪਾਂ ਬਿਲਕੁਲ ਬਰੀਕ ਪੀਸ ਲਿਆ ਇਹਨੂੰ, ਪੀਸ ਲਿਆ। ਤੇ ਇਹ ਜਿਹੜਾ ਆਪਣਾ ਨਮਕ ਇਹਦੇ ਵਿੱਚ ਹੀ ਆਪਾਂ ਇਹਨੂੰ ਪਾ ਲੈਂਦੇ ਹਾਂ ਇੱਕ ਵਾਰੀ ਇਕੱਠਾ ਹੀ ਇੱਕੇ ਜਗ੍ਹਾ ਤੇ ਪਾ ਕੇ। ਤੇ ਆਪਾਂ ਜਿਹੜਾ ਪਾਣੀ ਹੈ ਇਹ ਜਿਹੜਾ ਬੋਤਲ ਵਿੱਚ ਪਾ ਲੈਂਦੇ ਹਾਂ। ਇੱਕ ਲੀਟਰ ਦੀ ਬੋਤਲ ਹੈਗੀ ਹੈ। ਇਸ ਤਰ੍ਹਾਂ ਪਾ ਲੈਣਾ ਇਹਦੇ ਵਿੱਚ ਪਾਣੀ, ਆਪਾਂ ਉਬਾਲ ਕੇ ਠੰਡਾ ਕਰਕੇ ਪਾਉਣਾ। ਤੇ ਹੁਣ ਆਪਾਂ ਇਹਦੇ ਵਿੱਚ ਆ ਜਿਹੜਾ ਸਮਾਨ ਹੈ ਇਹ ਐਡ ਕਰਾਂਗੇ। ਹਾਂਜੀ, ਤੇ ਵੇਖੋ ਇਸ ਤਰ੍ਹਾਂ ਨਾ ਮੈਂ ਗੱਤੇ ਦੀ ਇਸ ਤਰ੍ਹਾਂ ਉੱਤੇ ਕੁੱਪੀ ਜਿਹੀ ਬਣਾ ਲਈ, ਕਿਉਂਕਿ ਜੇ ਆਪਾਂ ਬੋਤਲ 'ਚ ਇਸ ਤਰ੍ਹਾਂ ਢੱਕਣ ਰਾਹੀਂ ਪਾਵਾਂਗੇ ਤਾਂ ਨਾ ਡੁੱਲਣਾ ਸੀ ਬਾਹਰ। ਤੇ ਆਪਾਂ ਉੱਪਰ ਦੀ ਇੱਥੋਂ ਕੁੱਪੀ ਜਿਹੀ ਬਣਾ ਲਈ ਇਸ ਤਰ੍ਹਾਂ, ਇਹਦੇ ਵਿੱਚ ਦੀ ਆਪਾਂ ਇਹਦੇ ਪਾ ਦਿਆਂਗੇ ਤੇ ਸੌਖੇ ਤਰੀਕੇ ਨਾਲ ਜਿਹੜਾ ਇਹ ਪੈ ਜਾਊਗਾ। ਤੇ ਇਹ ਹੁਣ ਆਪਾਂ ਪਾਉਣੇ ਆ ਵਿੱਚ ਤੇ ਪਾ ਕੇ ਕਰਦੇ ਆ ਤਿਆਰ ਇਹਨੂੰ। ਇਸ ਤਰ੍ਹਾਂ ਪਾ ਦੇਣਾ ਤੁਸੀਂ, ਇਹ ਸਾਰਾ ਪੈ ਜਾਊਗਾ ਸੌਖੇ ਤਰੀਕੇ ਨਾਲ। ਦੇਖੋ, ਨਹੀਂ ਤਾਂ ਨਾ ਉਵੇਂ ਆਪਣਾ ਜਿਹੜਾ ਬਾਹਰ ਡੁੱਲਣਾ ਸੀ। ਤੇ ਇਸ ਤਰ੍ਹਾਂ ਆਪਣਾ ਸੌਖੇ ਤਰੀਕੇ ਨਾਲ ਪੈ ਜਾਊਗਾ। ਤੇ ਇਸ ਤਰ੍ਹਾਂ ਤੁਸੀਂ ਵੀ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਆਪਣੇ ਭੈਣਾਂ ਦੇ ਘਰੇ ਕੰਮ ਆਉਂਦੀਆਂ ਨੇ। ਤੇ ਇਸ ਤਰ੍ਹਾਂ ਆਪਾਂ ਇਹ ਸਾਰਾ ਪਾ ਲਿਆ ਤੇ ਇਹਦੇ ਉੱਤੇ ਆਪਾਂ ਹੁਣ ਢੱਕਣ ਲਾ ਕੇ ਇਹਨੂੰ ਹਿਲਾ ਦਿਆਂਗੇ, ਚੰਗੀ ਤਰ੍ਹਾਂ ਹਿਲਾ ਦੇਣਾ ਇਹਨੂੰ। ਇਸ ਤਰ੍ਹਾਂ ਹਿਲਾ ਦਿਓ ਚੰਗੀ ਤਰ੍ਹਾਂ, ਜਿਹੜਾ ਇਹ ਨਾ ਮਿਕਸ ਹੋ ਜੇ। ਹਾਂਜੀ, ਤੇ ਵੇਖੋ ਆਪਣਾ ਇਹ ਜਿਹੜਾ ਲਿਕਵਿਡ ਤਿਆਰ ਹੋ ਗਿਆ, ਜਿਹੜਾ ਤੁਹਾਨੂੰ ਦਿਸਦਾ ਪਿਆ ਇਹ ਸਾਰਾ ਨਾ ਇਹ ਵਿੱਚ ਇਹਦੇ ਮਿਕਸ ਹੋ ਜਾਣਾ ਸਵੇਰ ਤੱਕ ਜਦੋਂ ਪਈ ਰਹੀ ਇਹ ਬੋਤਲ। ਤੇ ਇਸ ਤਰ੍ਹਾਂ ਤੁਸੀਂ ਵੀ ਘਰੇ ਬਣਾ ਕੇ ਵਰਤ ਸਕਦੇ ਹੋ। ਜਦੋਂ ਘਰੇ ਆਪਣੇ ਮੁੱਕ ਜਾਂਦਾ ਕਈ ਵਾਰੀ ਫਰਨੈਲ, ਤਾਂ ਆਪਣੇ ਘਰੇ ਚੀਜ਼ਾਂ ਇਹ ਆਮ ਹੀ ਪਈਆਂ ਹੁੰਦੀਆਂ ਤੇ ਜਿਨ੍ਹਾਂ ਤੋਂ ਆਪਾਂ ਬਣਾ ਸਕਦੇ ਹਾਂ। ਤੇ ਇਹਨੂੰ ਆਪਾਂ ਜਦੋਂ ਪੋਚਾ ਲਾਉਣਾ, ਦੋ ਤਿੰਨ ਢੱਕਣ ਪਾਣੀ ਦੇ ਜਿਹੜੇ ਪੋਚੇ ਵਾਲੇ ਪਾਣੀ ਦੇ ਵਿੱਚ ਤੁਸੀਂ ਪਾ ਲੈਣਾ ਤੇ ਇਹਦੇ ਨਾਲ ਜਿਹੜਾ ਮੱਖੀ ਮੱਛਰ ਬਿਲਕੁਲ ਨਹੀਂ ਆਉਂਦਾ। ਤੇ ਇਸ ਤਰ੍ਹਾਂ ਇਹਦਾ ਰਿਜ਼ਲਟ ਬਹੁਤ ਵਧੀਆ। ਅੱਗੇ ਵੀ ਮੈਂ ਬਣਾਇਆ ਸੀ, ਇਹ ਦੂਸਰੀ ਵਾਰੀ ਮੈਂ ਬਣਾਇਆ ਅੱਜ।
ਖਤਮ ਹੋਇਆ ਸੀ ਮੇਰੇ ਕੋਲ, ਤੇ ਮੈਂ ਕਿਹਾ ਚੱਲ ਆਪਾਂ ਵੀਡੀਓ ਭੈਣਾਂ ਨਾਲ ਸ਼ੇਅਰ ਕਰ ਲਈਏ, ਤਾਂ ਇਸ ਕਰਕੇ ਮੈਂ ਵੀਡੀਓ ਬਣਾ ਲਈ ਅੱਜ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਪਿਆਰੇ ਪਿਆਰੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ। ਤੇ ਕਿਉਂਕਿ ਜਦੋਂ ਆਪਾਂ ਸਕਿੱਪ ਕਰਕੇ ਵੀਡੀਓ ਵੇਖਦੇ ਹਾਂ ਤੇ ਆਪਣਾ ਪੂਰਾ ਪਤਾ ਨਹੀਂ ਲੱਗਦਾ ਵੀਡੀਓ ਆਪਾਂ ਕਿਵੇਂ ਬਣਾਈ ਹੈ, ਕਿਹੜੀ ਚੀਜ਼ ਕਿਵੇਂ ਪਾਈ ਹੈ, ਕਿੰਨੀ ਪਾਈ ਹੈ ਤੇ ਕਿਵੇਂ ਆਪਾਂ ਇਹਨੂੰ ਵਰਤਣਾ, ਕਿਵੇਂ ਰੱਖਣਾ। ਤਾਂ ਇਹਨੂੰ ਤੁਸੀਂ ਆਪਣੇ ਦਸ ਪੰਦਰਾਂ ਦਿਨ ਆਰਾਮ ਨਾਲ ਇਹਦੇ ਨਾਲ ਨਿਕਲ ਜਾਣੇ ਆ ਆਪਣੇ। ਤੇ ਜੇ ਇਸ ਤੋਂ ਜ਼ਿਆਦਾ ਤੁਸੀਂ ਬਣਾਉਣਾ ਤਾਂ ਇਹਦੇ ਵਿੱਚ ਜ਼ਿਆਦਾ ਕੁਆਂਟਿਟੀ ਵਿੱਚ ਸਮਾਨ ਤੁਸੀਂ ਪਾ ਲੈਣਾ। ਤੇ ਜਿਵੇਂ ਆਪਾਂ ਅੱਜ ਤੁਹਾਨੂੰ ਦੱਸਿਆ, ਇਹ ਚਾਰ ਪੰਜ ਇਹਦੇ 'ਚ ਫਰਨੈਲ ਦੀਆਂ ਗੋਲੀਆਂ ਪਾਈਆਂ, ਦੋ ਚਮਚੇ ਆਪਾਂ ਪਾਏ ਆ ਲੂਣ ਦੇ ਤੇ ਇੱਕ ਟਿੱਕੀ ਮੁਸ਼ਕਪੂਰ ਦੀ ਪਾਈ ਹੈ। ਤੇ ਉਹਦੇ 'ਚ ਤੁਸੀਂ ਥੋੜ੍ਹੀ ਜਿਹੀ ਉਹਦੇ 'ਚ ਦੋ ਪਾ ਦਿਓ, ਐਵੇਂ ਵਧਾ ਦਿਓ ਜਿਹੜੇ ਹਿਸਾਬ ਨਾਲ ਤੁਸੀਂ ਬਣਾਉਣਾ। ਜਿਵੇਂ ਆਪਾਂ ਲੀਟਰ ਦਾ ਬਣਾਇਆ, ਦੋ ਲੀਟਰ ਦਾ ਬਣਾਉਣਾ ਨਾ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਇਹ ਚੀਜ਼ਾਂ ਪਾਉਣੀਆਂ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ thank you, ਧੰਨਵਾਦ।